ਅੱਜ ਮੈਂ ਤੁਹਾਡੇ ਰੂਬਰੂ ਜੋ ਅੱਜ ਹੀ ਕੁਝ ਸਮਾਂ ਪਹਿਲਾਂ ਮੇਰੇ ਤੇ ਜਿਹੜੇ ਦੋਸ਼ ਲਾਇਏ ਗਏ ਨੇ ਸਸੂਬੀ ਸਿੰਘ ਬਾਦਲ ਜੀ ਦੇ ਇੱਕ ਨੇੜਲੇ ਸਾਥੀ ਵੱਲੋਂ ਸੁਲਵਾਏ ਤੋਂ ਨਾ ਬੁਨੇ ਗਏ ਨੇ ਉਹਦੇ ਮੈਂ ਜਵਾਬ ਦੇਣਾ ਚਾਹੁੰਦਾ ਕਿ ਕਿਉਂ ਗੱਲਾਂ ਹੋ ਰਹੀਆਂ ਨੇ ਕਿਉਂਕਿ ਦੋਸੰਦਾਂ ਨੂੰ ਸ਼੍ਰੀ ਕਲਤਖ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਹਦੇ ਵਿੱਚ ਕਮੇਟੀ ਦੇ ਵਿੱਚ 10 ਦਾ ਨਾਮ ਸੀਗਾ ਅਧਿਕ ਸਿੱਖਾ ਜਿਹੜਾ ਸੱਚਾ ਸੇ ਕੋਈ ਵੀ ਕਾਲਤਖ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ ਸੋ ਜੋ ਹੁਕਮਨਾਮਾ ਹੋਇਆ ਆਦੇਸ਼ ਹੋਏ ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਲਿਸ ਜੀਤੀ ਲਈ ਭਰਤੀ ਕਰੰ ਕੀਤਾ ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਇੱਕ ਜੁਟ ਕਰੀਏ ਲੇਕਿਨ ਉਹਨਾਂ ਨੂੰ ਨਹੀਂ ਮੰਨੂ ਸੀ ਸਤਸੰਗਵੀਰ ਸਿੰਘ ਬਾਦਲ ਕਾਲਤਖ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਉਹਨਾਂ ਨੇ ਆਪਣੀ ਭਰਤੀ ਕੀਤੀ ਹੁਕਮਨਾਵੀ ਨੂੰ ਨਹੀਂ ਮੰਨਿਆ ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ ਹੁਣ ਤੱਕ ਵੀ ਤੇ 11 ਤੱਕ ਵੀ ਸਾਡੀ ਕੋਸ਼ਿਸ਼ ਹੋਊ ਜੋ ਸਾਨੂੰ ਉਦੇਸ਼ ਹੋਇਆ ਵੀ ਸਾਰੇ ਚੁੰਡੇ ਸਮੇਟ ਕੇ ਇੱਕ ਜਗ੍ਹਾ ਇਕੱਠੇ ਕਰਨਾ ਅਸੀਂ ਉਹਦੇ ਕਾਮਯਾਬ ਹੋਈਏ ਜਾਂ ਨਾ ਹੋਈਏ ਮੇਰਾ ਕੋਈ ਸਵਾਰਥ ਨਹੀਂ ਨਾ ਪਹਿਲਾ ਸੀ ਨਾ ਹੋਣਾ ਪੂਰੀ ਇਮਾਨਦਾਰੀ ਨਾਲ ਕਾਫੀ ਤੱਕ ਸਭ ਦੇ ਹੁਕਮ ਨੂੰ ਮੰਨਿਆ ਲੇਕਿਨ ਇਹਨਾਂ ਨੇ ਉਹ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਨਾਮ ਕਰਨ ਲੱਗੇ ਨੇ ਸੋ ਦੇਖੋ ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ ਗੱਲ ਕਾਲਤਰਖ ਸਾਹਿਬ ਦੀ ਹੀ ਮੰਣੀ ਬਣੀ ਆ। ਸੋ ਮੈਂ ਗੱਲ ਸ਼ੁਰੂ ਕਰੂੰਗਾ ਹਰ ਗੱਲ ਦਾ ਜਵਾਬ ਦਵਾਂਗੇ। ਲੈਂਡ ਪੋਲੀਸੀ ਤੋਂ ਜਿਹੜੀ ਇਹ ਸਰਕਾਰ ਨੇ ਲਿਆਂਦੀ ਆ ਜਿਹਦਾ ਡਟ ਕੇ ਸਾਰੇ ਕਿਸਾਨ ਮੋ 抗 ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਸਾਰਾ ਜ਼ਿਆਦਾ ਜ਼ਮੀਨ ਆ ਰਹੀ ਆ। ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ। ਇਹਦਾ ਇਹਦੇ ਖਿਲਾਫ ਸੱਤ ਪਹਿਲਾ ਸਟੇਟਮੈਂਟ ਮੈਂ ਦਿੱਤੀ। ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ। ਕੱਲ ਵੀ ਧਰਨੇ ਦੇ ਵਿੱਚ ਅਸੀਂ ਅੱਜ ਵੀ ਲਾਈ ਆ। ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾ ਕੋਈ ਵੀ ਐਮਐਲਏ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ ਹਾਲਾਂਕਿ ਜ਼ੀਰੋ ਆਵਰ ਨਹੀਂ ਸੀ ਲੇਕਿਨ ਫਿਰ ਵੀ ਮੈਂ ਇੱਤੇ ਬੋਲਿਆ ਜਿਹੜਾ ਮੇਰਾ ਫਰਜ਼ ਬਣਦਾ ਸੀਗਾ ਠੀਕ ਹੈ ਮੇਰੀ ਇੱਕ ਸੋਚ ਆ ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ ਨਾ ਮੈਂ ਕਰਨੀ ਆ ਨਾ ਮੈਂ ਕਿਸੇ ਸ਼ਾਮ ਦੇ ਖਿਲਾਫ ਨਿੱਜੀ ਬੋਲਣਾ ਜਿਹਦੇ ਮੇਰੇ ਖਿਲਾਫ ਜੋ ਬੋਲਣਾ ਭੰਡੀ ਪ੍ਰਚਾਰ ਕਰਨਾ ਕਰੀ ਜਾਓ ਤੇ ਨਾ ਕਿਸੇ ਨੂੰ ਡਰਦੇ ਹਾਂ 나 ਕੋ ਡਰਾ ਸਕਦਾ ਨਾ ਕੋ ਪ੍ਰਭਾਵ ਨਾ ਪਰਚੀਆਂ ਤੋਂ ਡਰਦੇ ਹਾਂ ਮੈਂ ਰੈਂਡ ਪੁਲਿੰਗ ਪਾਲਿਸੀ ਦੀ ਗੱਲ ਕਰੂੰ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਗਈ ਆ ਵੀ ਕਿਪੋਂ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ ਮੈਂ ਵੀਡੀਓ ਵਿੱਚ ਸੁਣਾ ਦਿੰਦਾ ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੀਨੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀ ਲੈ ਲਈਆਂ ਗਈਆਂ ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮਸਤੀਰ ਦੀ ਤੇ 63 ਮਸਤੀਰ ਦੀ ਸੋ ਇਹ ਦੋ ਚਲਾਏ ਗਏ ਨੇ ਮੈਂ ਤੁਹਾਨੂੰ ਹੁਣੇ ਸਮਝਾਉਣਾ ਸਾਹਿਬ ਇਹ ਪਰਸਲ ਕੰਟੀਨਿਊਇਟੀ ਕਿਉਂ ਤੋੜੀ ਤੇ ਮੈਨਾਂ ਕਾਲੋਨੀ ਰੈਜ਼ੀਡੈਂਸ਼ੀਅਲ ਕਾਲੋਨੀ ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਐ ਤੇ ਅਕਵਾਇਰ ਕਰਨੀ ਸਾਰੀ ਇਹਦਾ ਕਾਰਨ ਤਾਂ ਦੱਸ ਦਿਓ ਕੀ ਐ ਸੋ ਇਹ 63 ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾ ਦੋਨਾਂ ਦੀ ਇਹ ਇਹ ਜ਼ਮੀਨਾਂ ਅਪਰੂਵਡ ਕਰਨੀ ਦੇ ਵਿੱਚ ਨੇ ਜਿਹਦੇ ਆ ਲਾਇਸੈਂਸ ਮੇਰੇ ਕੋਲ ਪਏ ਨਹੀਂ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨਹੀਂ ਆਹ ਲਾਇਸੈਂਸ ਨੇ ਇਹ ਕੋਲੀ ਦੇ ਇਹਦੇ ਰੇਰਾ ਨੰਬਰ ਵੀ ਆਏ ਆ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਲਿਆ ਜਾ ਸਕਦਾ ਇੱਕ ਹੋਰ ਗੱਲ ਕੀਤੀ ਗਈ ਆ ਦੋ ਮਸਤੀਲਾਂ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ ਇਹਦੀਆਂ ਫਰਦਾ ਪਈਆਂ ਨੇ ਆ ਦੇਖ ਲਓ ਤੁਸੀਂ ਵੀ ਕਿ ਕਿਹੜੀਆਂ ਜ਼ਮੀਨਾਂ ਨੇ ਇਸ ਸਾਰੀਆਂ ਫਰਦਾ ਨੇ ਮੇਰੀ ਜ਼ਮੀਨ ਹੈ ਗੋ ਜਿਹੜੇ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ ਦੇਖੋ ਆ ਸਾਰੀਆਂ ਫਰਦਾ 71 71 ਮਸਤੀਲ ਦਾ ਨੰਬਰ ਨੇ ਸਾਰੇ ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਵਿੰਦਰ ਸਿੰਘ ਪੁੱਤਰ ਜਗਤਾ ਸਿੰਘ ਨਵਜੀਤ ਸਿੰਘ ਪੁੱਤਰ ਨਵਿੰਦਰ ਸਿੰਘ ਕਰਨਜੀਤ ਕੌਰ ਪਤਨੀ ਰਵਿੰਦਰ ਸਿੰਘ ਉਹਨਾਂ ਦੇ ਮਸਤੀਲ ਹੈਗੀ ਆ ਇਹ 77 ਦੇ ਨੰਬਰ ਨੇ ਤੇ 4 5 6 7 ਜੋ ਵੀ ਇਹ ਲਾਈ ਗਏ ਦੋ ਵੀ ਆ ਅਨਰ ਜ਼ਮੀਨ ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ 77 ਦੇ ਨੇ 15 16 17 ਇਹਦੀ ਮਾਲਕਾ ਪਰਮਿੰਦਰ ਸਿੰਘ ਉਹ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਸਾਰੇ 77 ਦੇ ਨੇ ਤੇ ਉਸ ਤੋਂ ਬਾਅਦ ਆ ਜੋ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ ਉਹ ਵੀ ਜਿਹੜੀ ਜਿਹਦੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ ਜਿਹੜਾ ਜਾ ਕੇ ਮਰੀ ਜਿੱਥੇ ਮਰਜ਼ੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ ਮਤਲਬ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ 71 ਤੇ ਦੂਜੀ ਮਸਤੀਲ ਦਾ ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਵੀ ਪਿੰਡ ਦੇ ਵਿੱਚ ਸਭ ਤੋਂ ਵੱਧ ਜਿਹੜੀ ਮੇਰੀ ਆਈ ਆ ਤਕਰੀਬਨ 70 ਏਕੜ ਲੈਂਡ ਇਹਦੇ ਵਿਚਾਰੀ ਆ ਬੀਰਵੀ ਪਿੰਡ ਦੇ ਵਿੱਚ 13 ਏਕੜ ਜ਼ਮੀਨ ਵੀ ਦਾਖੇ ਪਿੰਡ ਦੇ ਵਿਚਾਰੀ ਆ ਤੇ 69 ਗਿਲੇ ਜਿਹੜੀ ਕੈਲਪੁਰ ਦੇ ਵਿਚਾਰੀ ਆ ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਵੇਈ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਖਫਾ ਦਾ ਲਿਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇੱਕ ਲਿਸੈਂਸ ਸਪਲਾਈ ਹੋਇਆ ਸੀਗਾ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ ਉਹ ਲਿਸੈਂਸ ਸਪਲਾਈ ਹੋਇਆ 58 60 58.3 ਏਕੜ ਦਾ 9 ਵੰਝ ਨੂੰ ਲਾਈ ਜਾਂਦਾ ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਨਸਲ ਕਰ ਦਿੱਤਾ ਆ ਉਹ ਵੀ ਕੈਨਸਲ ਦੀ ਰਿਪੋਰਟ ਆ ਨੰਨਤਾ ਪਾਰਕਸ ਦੇ ਨਾਮ ਤੇ ਸੀਗਾ ਇਹ ਕਿ ਪ੍ਰੋਪੋਜ਼ਡ ਕਲੋਨੀ ਵਿਕਸਪ ਕੀਤੀ ਜਾਣ ਵਾਲੀਆਂ ਅਡਮਿਨਿਸਟ੍ਰੇਟਾ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 858 ਗਿਲੇ ਜ਼ਮੀਨ ਦੇ ਸੀ ਜਿਹੜੇ ਜਿਹੜਾ ਇਹਦਾ ਮੈਂ ਕੋਲ ਹੁਣੇ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ ਸੋ ਆ ਇਹਦਾ ਨਕਸ਼ਾ ਸੀਗਾ ਸਾਰਾ ਇਹ ਕੈਂਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ ਇਹ ਸਾਰੇ ਮੇਰੇ ਨੰਬਰ ਜਮੀਨ ਦੇ ਆਏ ਹੋਏ ਨੇ ਹਾਇ ਇਹਦੇ ਖਰੇ ਦੇ ਵਿੱਚ ਨੇ ਸਾਰੇ ਇਹ ਮੇਰੀ ਜ਼ਮੀਨ ਦੇ ਨੰਬਰ ਨੇ ਸੋ ਕਹਿਣ ਤੋਂ ਬਾਅਦ ਕੀ ਕੈਮਰੇ ਦੇ ਬਹਿ ਕੇ ਜੋ ਮਾਦੀ ਝੂਠ ਤਪਨ ਮੁਰਦੀ ਜਾਓ ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਆਏਗਾ ਅਖੀਰ ਸੱਚ ਦੀ ਜਿੱਤ ਹੋਣੀ ਆ ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਦਾ ਮੈਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਇਹ ਲੈ ਕਹਿੰਦੀ ਆ ਆਪਦੀ ਜ਼ਮੀਨ ਕਰਕੇ ਰੌਲਾ ਪੋਲਾ ਪਤਾ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਇੱਕ ਆਮ ਕਿਸਾਨ ਦੀ ਜ਼ਮੀਨ ਮਜਨੀ ਚਾਹੀਦੀ ਆ ਨਾਲੇ ਜਿਹੜੀਆਂ ਜ਼ਮੀਨਾਂ ਨੇ ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ ਜਿੱਥੇ ਮੇਰੇ ਕੋਲ ਰਿਸ਼ਤੀਆਂ ਪਈਆਂ ਨੇ 2003 4 2002 3 4 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ ਜਿੱਥੇ ਰਿਸ਼ਤੀਆਂ ਪਈਆਂ ਨੇ ਇਪੋਈ ਅੱਜ ਜਦੀ ਨੀ ਗੱਦੀ ਹੋਈ ਇਥੋਂ ਏਅਰਲੀ ਤੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਏਅਰਲੀ ਦੀ ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ ਠੀਕ ਆ ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ ਹਰੇਕ ਜ਼ਮੀਨਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦੰਨੇ ਆ ਉਹਦਾ ਘਰ ਵੀ ਬਣਾ ਕੇ ਦੰਨੇ ਆ ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ 810 ਕੀਤੇ ਬਣ ਜਾਣ ਤੇ ਤੁਸੀਂ ਕਿਸੇ ਵੀ ਜ਼ਿੰਮੇਵਾਰ ਨੂੰ ਮਿਲਿਓ ਆ ਕੇ ਕਿ ਉਹਨਾਂ ਦੀ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਰਜ਼ੀ ਕੀਤੀ ਗਈ ਆ ਸੋ ਹੁਣ ਗੱਲ ਅਨੰਤਾਂ ਨਕਲੇਰ ਦੀ ਜਿਹੜੀ ਗੱਲ ਕਰ ਰਹੇ ਆ ਇਹ ਪਾਲਿਸੀ ਆਈ ਕਾਂਗਰਸ ਵੇਲੇ ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਿਕ ਕੌਣ ਕਹਿੰਦਾ 200 2015 ਦੇ ਵਿੱਚ ਕਿਹਾ ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ ਉਹ ਸੀ ਉਸ ਟਾਈਮ ਜਦੋਂ ਇਹ ਡਿਸੈਂਸ ਮਿਲਿਆ ਉਦੋਂ ਸਰਕਾਰ ਦੇ ਖਿਲਾਫ ਕਾਂਗਰਸ ਸਰਕਾਰ ਦੇ ਨਾਲ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਸੱਸ ਦੇ ਸਕਦੇ ਇਹ ਸਰਕਾਰ ਨੂੰ ਹਰ ਚੀਜ਼ ਵੈਰੀਫਾਈ ਹੋਈ ਆ ਰਿਪੋਰਟਾਂ ਹੋਈਆਂ ਨੇ ਇਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ ਇਹ ਕਹਿੰਦੇ ਨੇ ਵੀ ਇਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਏ ਆ ਦੇਖੋ ਹਰ ਚੀਜ਼ ਵੈਰੀਫਾਈ ਹੋਈ ਹੋਈ ਆ ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ ਸੋ ਇਹਦੇ ਤੇ ਜਿਹੜੇ ਦੋਸ਼ ਵਾਰ-ਵਾਰ ਜਿਹੜੇ ਲਾਏ ਜਾ ਰਹੇ ਨੇ ਗੱਲ ਇੱਥੇ ਕੀਤੀ ਗਈ ਆ ਜਿਹੜੀ Google ਦੀ Google ਦੋ ਦੋ ਤਿੰਨ ਤਿੰਨ ਸਾਲ ਕਿਹੜੇ ਅਪਡੇਟ ਨਹੀਂ ਹੁੰਦੀ ਸਭ ਤੋਂ ਜੋ ਮੰਗਿਆ ਉਸ ਦਿਨ ਗਲਾੜਾ ਨੇ ਗਲਾੜਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਅਫੀਸਰ ਇਹਨਾਂ ਦੇ ਐਸਡੀ ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ ਕਿੱਤੇ ਵੀ ਜੇ ਕੋਈ ਇਨਕੁਆਰੀ ਕਰੇ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ ਸੀਬੀ ਤੋਂ ਵੀ ਬਾਰੀ ਕਰਵਾ ਲੈਣੇ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਲੋਕ ਜਿਹੜੇ ਵਾਰ-ਵਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ ਹੁਣ ਵੀ ਕਰ ਰਹੇ ਹਾਂ ਤੇ ਹੁਣਲੇ ਸਮੇਂ ਵਿੱਚ ਵੀ ਕਰਾਂਗੇ। ਅਤੇ ਇਫ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਵਾਪਸ ਲਵੇ। ਕਿਉਂਕਿ ਪਹਿਲਾਂ ਵੀ ਜਿਹੜੀ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ ਉਹਦਾ ਬੜਾ ਡਟ ਕੇ ਜਿਹੜਾ ਵਿਰੋਧ ਹੋਇਆ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਹਰ ਵਰਗ ਨੇ ਬੜਾ ਸਾਥ ਦਿੱਤਾ ਅਤੇ ਹੁਣ ਵੀ ਜਿਹੜਾ ਮਾਹੌਲ ਬਣ ਰਿਹਾ ਸਰਕਾਰ ਦੇ ਖਿਲਾਫ ਤੇ ਉਹ ਸਾਰੇ ਕਿਸਾਨ ਜਿਹੜੇ ਕੋਈ ਵੀ ਕਿਸਾਨ ਜ਼ਮੀਨ ਦੇ ਨੂੰ ਤਿਆਰ ਨਹੀਂ ਸੋ ਇਸ ਲਈ ਅਸੀਂ ਡਟ ਕੇ ਇਸ ਪਾਲਿਸੀ ਦੇ ਖਿਲਾਫ ਆ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਅਤੇ ਡਟ ਕੇ ਅਸੀਂ ਸਾਥ ਦੇਵਾਂਗੇ ਹਰ ਮੁੱਦੇ ਤੇ ਕਿਸੇ ਵੀ ਮੁੱਦੇ ਤੇ ਇਹ ਨਹੀਂ ਉਹ ਸਰਦਕੀ ਮੈਂ ਉਥੇ ਬੋਲਿਆ ਨਾਮ ਆ ਵਿਧਾਨ ਸਭਾ ਦੇ ਵਿੱਚ ਚਾਹੇ ਕਿਸਾਨਾਂ ਦਾ ਮੁੱਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਵਪਾਰੀਆਂ ਦਾ ਹੋਵੇ ਸੋ ਡਟ ਕੇ ਅਸੀਂ ਹਰ ਮੁੱਦੇ ਤੇ ਸਰਕਾਰ ਦੀ ਜਿੱਥੇ ਵੀ ਕਮੀ ਹੈਗੀ ਆ ਜਾਂ ਜਿੱਥੇ ਵੀ ਤਕੇ ਹੋ ਰਹੇ ਆ ਡਟ ਕੇ ਅਸੀਂ ਉਹਦੀ ਆਵਾਜ਼ ਅਸੀਂ بلند ਕੀਤੀ ਆ ਤੇ ਆਉਣ ਵਾਲੇ ਸੈਸ਼ਨ ਕਰਦੇ ਰਹਿਵਾਂਗੇ ਅਤੇ ਹਲਕੇ ਦੇ ਲੋਕ ਨੇ ਜਿਹੜੇ ਕਿਉਂਕਿ ਜਿਨ੍ਹਾਂ ਨੇ ਮੈਨੂੰ ਤਿੰਨ ਵਾਰ ਤੋਂ ਚੁਣਿਆ ਆ ਉਹ ਕਿਉਂ ਚੁਣਿਆ ਤੰਨਵਾਰ ਵੀ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਹਮੇਸ਼ਾ ਹੀ ਕਦੇ ਲੋਕਾਂ ਨੇ ਕਦੇ ਧੋਖਾ ਨਹੀਂ ਕੀਤਾ ਸਰਕਾਰਾਂ ਰਹੀਆਂ ਜੇ ਸਰਕਾਰ ਦੇ ਵਿੱਚ ਕਦੇ ਕੋਈ ਫਾਇਦਾ ਲਿਆ ਇਹ ਤਾਂ ਹੁਣ ਜਿਹੜੇ ਇਹ ਸਾਡੇ ਵਿਰੋਧੀ ਨੇ ਜਿਹੜੇ ਮੇਰੀ ਪਾਰਟੀ ਦੇ ਨੇ 10 ਦਿਨ ਤੁਹਾਡੀ ਸਰਕਾਰਾਂ ਰਹੀਆਂ ਨੇ ਵੀ ਅਸੀਂ ਤੁਹਾਡੇ ਤੋਂ ਸਰਕਾਰ ਵੱਲ ਕਿਹੜੇ ਬੈਨੀਫਿਟ ਲਏ ਨੇ ਸੋ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਕੇ ਲੋਕਾਂ ਦੀ ਸੇਵਾ ਕੀਤੀ ਜਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ ਅਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਅਤੇ ਜੋ ਸਾਡੀ ਸੇਵਾ ਲੱਗੀ ਹੈ ਸ੍ਰੀ ਕਾਪਟਾਰ ਸਾਹਿਬ ਵੱਲੋਂ ਮੈਂ ਫਿਰ ਗੱਲ ਦੱਸਣਾ ਵੀ ਇਹਨਾਂ ਨੂੰ ਪ੍ਰੇਖਾ ਜਿਹੜੀ ਗੱਲ ਕਰਦੇ ਆ ਕਿ ਸਾਨੂੰ ਕਿਸੇ ਅਹੁਦੇ ਦਾ ਲਾਲਚ ਆ ਤੇ ਜੇ ਅਹੁਦੇ ਦਾ ਲਾਲਚ ਹੁੰਦਾ ਜਾਂ ਸਰਕਾਰਾਂ ਤੋਂ ਦਰਦੇ ਹੁੰਦੇ ਫਿਰ ਤਾਂ ਜਦੋਂ ਮਰਜ਼ੀ ਪਾਰਟੀ ਬਦਲ ਲੈਂਦੇ ਸੋ ਇਸ ਲਈ ਆਪਦੇ ਜਿਹੜੇ ਸੂਲਾਂ ਤੇ ਖੜੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜੇ ਰਹਿਵਾਂਗੇ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਸੋ ਆਉਣ ਵਾਲੇ ਸਮੇਂ ਜਿੱਥੇ ਵੀ ਲੋੜ ਪਈ ਇਹ ਸਾਰੇ ਡਾਕੂਮੈਂਟ ਸਾਰਾ ਕੁਝ ਮੇਰੇ ਕੋਲੇ ਪਿਆ ਵਾ ਤੇ ਜੇ ਮੀਡੀਆ ਨੂੰ ਲੋੜ ਪਈ ਸੀ ਉਹਨਾਂ ਨੂੰ ਵੀ ਮੈਂ ਜਾ ਕਰਾਵਾਂਗੇ ਤੇ ਜਿਹਦੇ ਜਿੱਥੇ ਜਿਹੜੀ ਗੱਲ ਦੀ ਪੜਤਾਲ ਕਰਨੀ ਆ ਕਰ ਸਕਦਾ ਤੇ ਜਿਹੜੀ ਵੀ ਕਾਰਵਾਈ ਇਹ ਕੋ ਕਾਨੂੰਨ ਨੇ ਕਿਤੇ ਵੀ ਅਸੀਂ ਕੋ ਕਾਨੂੰਨ ਤੋੜਿਆ ਜਾਂ ਗਲਤ ਕੀਤਾ ਤਾਂ ਉੱਤੇ ਜਿਹੜੀ ਵੀ ਕਾਰਵਾਈ ਆ ਉਹ ਕਰਦੇ ਸਾਨੂੰ ਸਰਕਾਰ ਕਰੇ ਸਾਨੂੰ ਕੋਈ ਘਬਰਾਹਟ ਨਹੀਂ ਅਸਤੇ ਜੀ ਸੋ ਇਸ ਲਈ ਮੈਂ ਗੱਲ ਫੇਰ ਤੁਹਾਡੇ ਧਿਆਨ ਡਾਉਣ ਚਾਹਣਾ ਕਿ ਝੂਠਾ ਭੰਡੀ ਪ੍ਰਚਾਰ ਸਿਰਫ ਕਿ ਅਸੀਂ ਸਹੀ ਸੱਚ ਨੂੰ ਸੱਚ ਨਾ ਕਹੀਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਸਚਾਈ ਨਾਲ ਖੜਾਂਗੇ ਤੇ ਪੰਸ ਦੀ ਚੜ੍ਹਦੀ ਕਲਾ ਲਈ ਜਿੰਨਾ ਵੀ ਹੋ ਸਕੂਗਾ ਬਰਤ ਉਹਦੇ ਕੰਮ ਕਰਦੇ ਰਹਿਵਾਂਗੇ ਸੋ ਇਸ ਲਈ ਸਾਰੇ ਨੇ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ